ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਮਿਤੀ 27 ਅਤੇ 28 ਮਈ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਗਰਮੀ ਦਾ ਦੌਰ ਲਗਾਤਾਰ ਹੁਣ ਵੱਧਦਾ ਜਾ ਰਿਹਾ। ਜੋ 24 ਤਰੀਕ ਨੂੰ ਬਾਰਿਸ਼ ਹੋਈ ਸੀ, ਉਸ ਦੇ ਨਾਲ ਥੋੜ੍ਹੇ ਬਹੁਤੇ ਤਾਪਮਾਨ ਦੇ ਵਿੱਚ ਕੰਟਰੋਲ ਤਾਂ ਆਇਆ ਸੀ, ਪਰ ਫਿਰ ਤੋਂ ਤਾਪਮਾਨ ਹੁਣ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ, ਮੌਨਸੂਨ ਦੇਖਾਂਗੇ ਕਿੱਥੇ ਪਹੁੰਚ ਗਿਆ ਜੀ, ਬੱਦਲਵਾਈ ਸਿਸਟਮ ਕੀ ਕਹਿ ਰਿਹਾ, ਮੀਂਹ ਹੋਵੇਗਾ ਜਾਂ ਨਹੀਂ, ਅਤੇ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਤੁਸੀਂ ਅਗਰ ਚੈਨਲ 'ਤੇ ਨਵੇਂ ਹੋ, ਸਾਨੂੰ ਅਗਰ YouTube 'ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। Facebook 'ਤੇ ਦੇਖ ਰਹੇ ਹੋ ਤਾਂ ਸਾਡਾ ਪੇਜ ਫੋਲੋ ਤੇ ਲਾਈਕ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਅੱਜ ਜ਼ਿਆਦਾਤਰ ਹਵਾਵਾਂ ਦਾ ਜ਼ੋਰ ਜਿਹੜਾ ਹੈ ਉਹ ਉੱਤਰ ਪੱਛਮੀ ਅਤੇ ਦੱਖਣ ਪੂਰਬੀ ਰਹਿਣ ਵਾਲਾ ਹੈ, ਜਿਸ ਦੇ ਕਾਰਨ ਮਾਹੌਲ ਜਿਹੜਾ ਅੱਜ ਖੁਸ਼ਕ ਹੀ ਦੇਖਣ ਨੂੰ ਮਿਲੇਗਾ। ਦਿਨ ਦੇ ਵੇਲੇ ਕੜਾਕੇ ਦੀ ਧੁੱਪ ਪੈਣ ਦੇ ਨਾਲ ਤਾਪਮਾਨ ਜਿਹੜੇ ਨੇ ਉਹ ਵੱਧਦੇ ਹੋਏ ਦਿਖਾਈ ਦੇਣਗੇ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਦੁਬਾਰਾ ਤੋਂ ਤਾਪਮਾਨ ਜਿਹੜੇ ਉਹ 42 43 ਡਿਗਰੀ ਤੱਕ ਜਾਣ ਦੀ ਉਮੀਦ ਹੈ। ਖਾਸ ਤੌਰ 'ਤੇ ਮਲੋਟ, ਬਠਿੰਡਾ, ਮੁਕਤਸਰ ਜਿਹੜੇ ਇਹ ਇਲਾਕੇ ਨੇ, ਇਹਨਾਂ ਵਿੱਚ ਤਾਪਮਾਨ ਸਭ ਤੋਂ ਵੱਧ ਦੇਖਣ ਨੂੰ ਮਿਲੇਗਾ, ਕਿਉਂਕਿ ਇਹਨਾਂ ਇਲਾਕਿਆਂ ਵਿੱਚ ਰਾਜਸਥਾਨ ਤੋਂ ਖੁਸ਼ਕ ਹਵਾ, ਪਾਕਿਸਤਾਨ ਦੇ ਬਾਰਡਰ ਦਾ ਇਲਾਕਾ ਹੋਣ ਕਰਕੇ ਇਹ ਡਰਾਈ ਏਰੀਆ ਜਿੰਨਾ ਵੀ ਹੈ, ਇਹਦੇ ਵਿੱਚ ਸਭ ਤੋਂ ਵੱਧ ਤਾਪਮਾਨ ਅੱਜ ਦੇਖਣ ਨੂੰ ਮਿਲ ਸਕਦਾ ਹੈ। ਇਸ ਤੋਂ ਇਲਾਵਾ ਬੱਦਲਵਾਈ ਮੀਂਹ ਦੀ ਗੱਲ ਕੀਤੀ ਜਾਵੇ, ਇੱਕਾ ਦੁੱਕਾ ਬੱਦਲੀ ਸਿਸਟਮ ਜਿਹੜੇ ਨੇ ਉਹ ਆਉਂਦੇ ਜਾਂਦੇ ਦਿਖਾਈ ਦੇਣਗੇ, ਕਿਉਂਕਿ ਪਰ ਇਹਨਾਂ ਸਿਸਟਮ ਜਿਹੜੇ ਉਹ ਕੋਈ ਬਹੁਤ ਵੱਡੇ ਨਹੀਂ ਹਨ, ਹਲਕੇ ਤੋਂ ਦਰਮਿਆਨੇ ਸਿਸਟਮ ਨੇ, ਆਉਂਦੇ ਜਾਂਦੇ ਰਹਿਣਗੇ। ਬੂੰਦਾਬਾਂਦੀ ਕਿਣਮਣ ਕਣੀ ਹੋ ਸਕਦੀ ਹੈ, ਪਰ ਕੋਈ ਬਹੁਤ ਵੱਡੀ ਉਮੀਦ ਨਹੀਂ ਹੈ। 27 ਤੋਂ ਬਾਅਦ 28 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਹਾਲਾਤ 28 ਤਰੀਕ ਨੂੰ ਵੀ ਸੇਮ ਹੀ ਦਿਖਾਈ ਦੇ ਰਹੇ ਨੇ। ਹਲਕੀ ਦਰਮਿਆਨੀ ਬੱਦਲਵਾਈਆਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਮੀਂਹ ਦੇ ਹਾਲਾਤ ਕੋਈ ਬਹੁਤ ਵੱਡੇ ਨਹੀਂ ਹਨ ਜਿਸ ਦੇ ਨਾਲ ਅਸੀਂ ਕਹਿ ਸਕੀਏ ਕਿ ਬਹੁਤ ਵੱਡੀ ਹਲਚਲ ਆਵੇਗੀ। ਮੀਂਹ ਦੀ ਉਮੀਦ ਜਿਹੜੀ ਹੈ ਉਹ 29 ਤਰੀਕ ਤੋਂ ਲੈ ਕੇ ਲਗਭਗ 31 ਤਰੀਕ ਤੱਕ ਹੈ, ਪਰ 28 ਤਰੀਕ ਨੂੰ ਕੋਈ ਵੱਡੀ ਹਲਚਲ ਨਹੀਂ ਹੈ। ਅਸੀਂ 29, 30, 31 ਦੀ ਇਨਫੋਰਮੇਸ਼ਨ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਹਾਲੇ 2 ਤੋਂ 3 ਦਿਨ ਪਏ ਨੇ। ਹਵਾ ਦਾ ਰੁੱਖ ਦੇਖਣ ਤੋਂ ਬਾਅਦ ਹੀ ਤੁਹਾਨੂੰ ਕੱਲ੍ਹ ਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ ਕਿ ਆਉਂਦੇ ਦਿਨਾਂ ਵਿੱਚ ਮੀਂਹ ਦੇ ਕੀ ਹਾਲਾਤ ਨੇ। ਅਤੇ 28 ਤਰੀਕ ਨੂੰ ਵੀ ਮੌਸਮ ਜ਼ਿਆਦਾਤਰ ਠੀਕ ਹੀ ਬਣਿਆ ਰਹੇਗਾ, ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਮਾਹੌਲ ਇਸੇ ਤਰੀਕੇ ਦਾ ਬਰਕਰਾਰ ਰਹੇਗਾ। ਬਾਕੀ ਹੁਣ ਨਾਲ ਦੀ ਨਾਲ ਗੱਲ ਕਰਦੇ ਹਾਂ ਜੀ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਗਿਆ, ਕੀ ਅਪਡੇਟ ਹੈ, ਕਦੋਂ ਕਿਸ ਸਪੀਡ ਨਾਲ ਅੱਗੇ ਵਧ ਰਿਹਾ।
ਮੌਨਸੂਨ ਦੀ ਤਾਜ਼ਾ ਅਪਡੇਟ ਇਹੀ ਹੈ ਜੀ, ਤੁਸੀਂ ਦੇਖ ਸਕਦੇ ਹੋ ਨੀਲੀ ਰੇਖਾਵਾਂ ਜੋ ਤੁਹਾਨੂੰ ਦਿਖਾਈ ਦੇ ਰਹੀਆਂ ਸਾਊਥ ਵੱਲ। ਇੱਥੇ 26 ਮਈ ਨੂੰ ਸਿਸਟਮ ਪਹੁੰਚ ਗਿਆ, ਜਦੋਂ ਕਿ ਇਹ ਮਹਾਰਾਸ਼ਟਰ ਨੂੰ ਜਦੋਂ ਟੱਚ ਕਰਦਾ ਹੈ, ਨੋਰਮਲੀ ਇਹ 10 ਜੂਨ ਦੇ ਨੇੜੇ ਤੇੜੇ ਟੱਚ ਕਰਦਾ, ਪਰ 10 ਦੀ ਜਗ੍ਹਾ 26 ਮਈ ਨੂੰ ਟੱਚ ਕਰ ਚੁੱਕਿਆ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਮੌਸਮ ਜਿਹੜਾ ਹੈ ਉਹ ਕਾਫੀ ਬਹੁਤ ਵਧੀਆ ਤਰੀਕੇ ਨਾਲ ਮੌਨਸੂਨ ਅੱਗੇ ਵਧ ਰਿਹਾ। 9 ਤੋਂ 10 ਦਿਨ ਐਡਵਾਂਸ ਚੱਲ ਰਿਹਾ, ਜਿਸ ਦੇ ਕਾਰਨ ਲਗਭਗ ਉਮੀਦ ਹੈ ਕਿ ਪੰਜਾਬ ਦੇ ਵਿੱਚ ਮੌਨਸੂਨ ਜਲਦੀ ਆਵੇਗਾ। ਅਗਰ ਅਸੀਂ ਪੂਰਬੀ ਹਿੱਸੇ ਦੀ ਗੱਲ ਕਰੀਏ ਤਾਂ ਅਰੁਣਾਚਲ, ਅਸਾਮ, ਇਹ ਸਾਰੇ ਇਲਾਕਿਆਂ ਨੂੰ, ਮਿਜ਼ੋਰਮ, ਮਨੀਪੁਰ, ਸਾਰੇ ਇਲਾਕਿਆਂ ਨੂੰ ਇਹ ਟੱਚ ਕਰ ਚੁੱਕਿਆ। ਇੱਥੇ ਵੀ ਸੇਮ ਹਾਲਾਤ ਨੇ, 5 ਜੂਨ ਨੂੰ ਪਹੁੰਚਦਾ ਵੈਸੇ ਤਾਂ, ਜਿਹੜੀ ਇਹ ਨਾਲ ਰੈੱਡ ਅੱਖਰਾਂ ਦੇ ਵਿੱਚ ਲਿਖਿਆ ਹੋਇਆ, ਪਰ ਇਹ 26 ਜੂਨ ਨੂੰ ਇੱਥੇ ਪਹੁੰਚ ਗਿਆ। ਮੁੜ ਕੇ ਇੱਥੇ ਪਤਾ ਹੀ ਹੈ ਕਿ 10 ਦਿਨ ਐਡਵਾਂਸ ਚੱਲ ਰਿਹਾ ਲਗਭਗ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਅਗਰ ਇਹ ਪੰਜਾਬ ਦੇ ਵਿੱਚ ਆਪਾਂ ਲੇਟ ਵੀ ਮੰਨ ਲਈਏ ਕਿ ਲੇਟ ਵੀ ਹੋ ਸਕਦਾ, ਤਾਂ ਵੀ ਇਹ 5 ਦਿਨ ਐਡਵਾਂਸ ਹੀ ਆਵੇਗਾ। 30 ਜੂਨ ਦੀ ਡੇਟ ਦਿੱਤੀ ਗਈ ਹੈ ਪੰਜਾਬ ਦੇ ਵਿੱਚ ਇਹ ਵਾਲੀ, ਅਤੇ ਪਰ 30 ਦੀ ਜਗ੍ਹਾ ਸਾਨੂੰ ਲੱਗਦਾ ਕਿ 25 ਜੂਨ ਦੇ ਨੇੜੇ ਤੇੜੇ ਹੀ ਇਹ ਪੰਜਾਬ ਵਿੱਚ ਪਹੁੰਚ ਜਾਵੇਗਾ। ਚੰਗੀ ਸਪੀਡ ਨਾਲ ਚੱਲ ਰਿਹਾ, ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਵਧੀਆ ਤਰੀਕੇ ਨਾਲ ਅੱਗੇ ਵੱਧਦਾ ਰਹੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੀ ਜਾਣਕਾਰੀ ਲੱਗੀ ਹੈ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਜ਼ਰੂਰ ਫੋਲੋ, ਲਾਈਕ, ਸਬਸਕ੍ਰਾਈਬ ਕਰੋ। ਮਿਲਦੇ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।